आवी बेटा हमने रे आवी लाज तो बिना बेटा मेरा भाग गया है पैसा नहीं कोड़ो कितों जाइए टोल के तेनू मेरे पैसे तो बिना बीमारी का नहीं पता लग्या कि रो रो मर गए जदन का पुट तुर गया बुरा मंजे पर पै गया ਆ ਵੀ ਬੇਟੇ ਅੰਨੇ ਲਿਆ ਭਈ ਲਾਜ ਤੋਂ ਬਿਨਾ ਬੇਟਾ ਮੇਰਾ ਬਗ ਗਿਆ ਹੈ ਪੈਸਾ ਨਹੀਂ ਕੋੜੋ ਲਾਜ ਕਰਾਇਆ ਪਰ ਨਹੀਂ ਪੈਸੇ ਤੋਂ ਬਿਨਾ ਲਾਜ ਹੋਇਆ ਭਾਈ ਬਸ ਵਿਚਾਰਾ ਹੋ ਗਿਆ ਹੈ ਬੁਢਾ ਮਾਦਾ ਪੱਬਾ ਹੁਣ ਬਾਹ ਕੋਈ ਨਹੀਂ ਪੈਸਾ ਤੋਂ ਬਿਨਾ ਕੀ ਬੰਦਾ ਨਾ ਦਾਦ ਨੂੰ ਮਿਲਦਾ ਦਿਨ ਜਿੰਨ ਦਾਨੀ ਤੱਕੇ ਖਾ ਰਿਆ ਭਾਈ ਚੱਕ ਚੱਕ ਕਨੇੜੇ ਮੁੰਡੇ ਨੂੰ ਲੈ ਕੇ ਪਿੰਡਾਂ 'ਚ ਜਾਂਦਾ ਸੀ ਦੇ ਫੇਰਾ ਮਾਤ ਤਦ ਕਰੀ ਉਹ ਮਦਦ ਵੀ ਗਈ ਤਾਂ ਬੁੱਢਾ ਬੀਸਰਾ ਲੱਗ ਗਿਆ ਆ ਵੇ ਪੁੱਤਾਂ ਮੇਰੇ ਕਿੱਥੇ ਗਿਆ ਵੇ ਨੂੰ ਪੱਪਾ ਮਾਰ ਮਾਰ ਰੋ ਰਹਿ ਮਾਂ ਬਾਪ ਤੇ ਰਹੋ ਕਿੱਥੇ ਗਿਆ ਮੇਰਾ ਪਟਾ ਤੁੰ ਮਹਿੰਦਰ ਸਿੰਘ ਜੀ ਪਾਪੂ ਜੀ ਕੀ ਪਾਣਾ ਵਾਪਰਿਆ ਜਵਾਨ ਪੁੱਤ ਨੂੰ ਤੋਂ ਇਹ ਜੀ ਕਿਦਾਂ ਨੋਕਿਆ ਬਿਨਾਂ ਪੈਸੇ ਤੋਂ ਮੌਤ ਹੋ ਗਿਆ ਪੈਸਾ ਲਾ ਨਹੀਂ ਸਕਿਆ ਜਿਹੜਾ ਹੈਗਾ ਦੀ ਸਭ ਕੁ ਨੇਕੀ ਬਾਕੇ ਬੇਦਾਤੀ ਪਾਈ ਬਾਅਦ ਚ ਪੈਸਾ ਮਿਲਿਆ ਨਹੀਂ ਨਾ ਸਰਕਾਰ ਬੰਦੀ ਨਾ ਕੋਈ ਹੋਰ ਬੰਦਾ ਪੈਣ ਪਈ ਦੰਦਾ ਦੀ ਬੁੜੇ ਤੋਂ ਕਿਹੜੇ ਨੋਟ ਮਿਲਣੇ ਸਾਨੂੰ ਨਾ ਦੇ ਸਕਦਾ 75 ਸਾਲ ਦੀ ਉਮਰ ਚੋਂ ਕਿੱਥੋਂ ਕਮਾ ਕੇ ਦੇ ਦੂ ਕੋਈ ਹੋਰ ਬੰਦਾ ਨਹੀਂ ਕਮਾਉਣ ਵਾਲਾ ਮੁੰਡਾ ਕੋਈ ਆਪਣੇ ਕੋਲ ਪੁੱਤੀ ਬੁੱਧ ਨਹੀਂ ਛੋਟੀ ਛੋਟੀ ਇੱਕ ਥੀਸਾਰ ਦਾ ਇੱਕ 77 ਦੀ ਗੁੰਡੀ ਆ ਭਾਈ ਤਾਂ ਨਹੀਂ ਕਮਾ ਸਕਦੇ ਉਹਨਾਂ ਦੀ ਫੀਸ ਵੀ ਨਹੀਂ ਭਰ ਹੁੰਦੀ ਆ ਬੱਪੂ ਅੱਖਾਂ ਦੀ ਵੀ ਦਿੱਕਤ ਆ ਅੱਖਾਂ ਦੀ ਵੀ ਦਿੱਕਤ ਤਾਂ ਭਾਈ ਇੱਕ ਅੱਖ ਬੈਠ ਗਈ ਆ ਦੂਸਰੀ ਦੀ ਬਣਦੀ ਕੋਚ ਕਰ ਦਿੱਤੀ ਉਹ ਵੀ ਪੈਸੇ ਮੰਗ ਲੈਨੇ ਪੈਸਾ ਹੈ ਨਹੀਂ ਆਪਣੇ ਕੋਲ ਇੱਕ 빌ਾ ਮੇਰਾ 10000 ਬਿਦਾਇਆ ਬਾ ਉਹ ਵੀ 2 ਗਣਾ ਮੀਟਰ ਪੱਟ ਲੈ ਗਏ ਨੇ ਉਹ ਵੀ ਮਿਹਨਤੀ ਕਰਕੇ ਤਾਂ ਟਾਈਮ ਲਾ ਰਹਾ ਹਾਂ ਉਹ ਵੀ ਕਹਿੰਦੇ ਪੈਸਾ ਪਰੰਗਾ ਬੜਿਆ ਮੀਟਰ ਲਾ ਦਾਂਗੇ ਨਹੀਂ ਇਹ ਵੀ ਪੱਟਾਂਗੇ ਹੁਣ ਪੈ ਨਹੀਂ ਬੇਬਾਏ ਪੁੱਤ ਨੂੰ ਬਿਮਾਰੀ ਕੀ ਸੀ ਬਿਮਾਰੀ ਦਾ ਦਰਦ ਲਈ ਰੋਕਿਆ ਜੀਦਾ ਇੱਕ ਲੱਤ ਪਹਿਲਾਂ ਕੱਟੀ ਜੀ ਦੂਸਰੀ ਫੇਰ ਸੁਭਾਅ ਨਾ ਕਰੀਆ ਦਾਖਲ ਉੱਤੇ ਰੱਖਿਆ ਚੰਡੀਗੜ੍ਹ ਵੀ ਰੱਖਿਆ ਦਾ ਕਰਾਲੀ ਸਾਹਿਬ ਵੀ ਰੱਖਿਆ ਸੀ ਲੋਕਾਂ ਨੇ ਕੋਈ ਮਦਦ ਨਹੀਂ ਕੀਤੀ ਜਿਹੜਾ ਪੈਸਾ ਹੈਗਾ ਸੀ ਸਭ ਲਾ ਕੇ ਡਾਕਟਰ ਨੂੰ ਦੇ ਕੇ ਦੇਣਾ ਆਪਨੇ ਕੋਲ ਨਾ ਕਰਾਇਆ ਤੇ ਰਿਹਾ ਪੈਸਾ ਤੇ ਨਾ ਕਿ ਜਾਂ ਪਹਿਲਾਂ ਵੀ ਤੁਸੀਂ ਉਹਦੇ ਬੇਟੇ ਨੂੰ ਉਹਦੇ ਮੋਢੇ ਤੇ ਚੁੱਕ ਹਾਂ ਮੋਢਿਆਂ 'ਤੇ ਚੁੱਕ ਗਏ ਤਾਂ ਗੜੀ ਹਾਂ ਅਲਾਜ ਉਸ ਵੇਲੇ ਹੋ ਗਿਆ ਥੋੜਾ ਬੋਤਾ ਉਹ ਜਦ ਲੱਤ ਕੱਟੀ ਗਈ ਸੀ ਮੇਰਾ ਲੱਤ ਘੱਟ ਕੇ 5-7 ਬਾਅਦ ਫੇਰ ਚੱਲਿਆ ਕੰਮ ਇੱਕ ਦਾ ਦਫੇ ਨਹੀਂ ਰੁਕਿਆ ਫੇਰ ਗਾਉਂਦਾ ਕਹਿੰਦੀ ਬਾਬਾ ਜੀ ਦੀ ਮੌਤ ਹੋ ਕੇ ਰਹੂਗੀ ਨਹੀਂ ਲੱਟ ਘਟਾ ਮਹਾ ਲੱਟ ਘਟਾ ਈ ਕੌਣ ਚੱਕੂ ਇਹਨੂੰ ਇਹਨੂੰ ਚੱਕੂ ਗਾਉਂ ਕਿਹੜੇ ਪਿੰਡ ਜੋ ਬੰਦੇ ਆਉਂਦੇ ਨੇ ਆਪਣੇ ਕੋਲ ਹਾਂਜੀ ਆ ਚੱਕੇ ਪਿਆ ਨਹੀਂ ਜੇ ਮੈਨੂੰ ਆ ਪੜਾਂਦਾ ਬਿਲਾ ਲੱਟ ਘਟਾ ਦੰਦਾ ਚਲੋ ਬੇਟਾ ਦਾ ਬੈਠਾ ਰਹਿੰਦਾ ਹੁਣ ਭਾਈ ਆਪਣੀ ਦਾ ਮੇਰਾ ਬੇਵਾਹ ਹੋਈ ਪਈ ਆ ਕੋਈ ਆਪਣਾ ਹੀਦਾ ਨਹੀਂ ਕੋਈ ਤਸੀਦਾ ਨਹੀਂ ਹੁਣ ਨਾ ਪੈਸਾ ਰਹਾ ਨਾ ਤੁਸੀਂ ਵੀਡੀਓ ਦੇ ਮਾਧਿਅਮ ਨਾਲ ਹੀ ਕੀ ਤੁਸੀ ਬੁਹਾਲ ਲਾਉਣਾ ਚਾਹੁੰਦੇ ਹਾਂਜੀ ਸਾਡੇ মিডিਆ ਦੇ ਮਾਧਿਅਮ ਨਾਲ ਕੀ ਕਹਿਣਾ ਚਾਹੁੰਦੇ ਆ ਅਜੀ ਦਾ মিডিਆ ਨੂੰ ਸਾਨੂੰ ਇਹੀ ਕਹਿੰਦੇ ਆ ਭਾਈ ਜੇ ਕੋਈ ਫਕਤੋਂ ਬੰਦਾ ਚਾਰਾ ਕੋਈ ਕਰ ਸਕਦੇ ਹੋ ਗਰੀਬ ਆਦਮੀ ਦੀ ਮਦਦ ਨਹੀਂ ਮੇਰਾ ਕੋਈ ਜੋਰ ਨਹੀਂ ਪਾਣੀ ਕਿਉਂ ਵੀ ਰਹਿ ਕੇ ਪਾਣੀ ਵੀ ਨਹੀਂ ਆਇਗਾ ਸਾਡੇ ਕੋਲ ਠੀਕ ਹੈ ਪਾਣੀ ਵੀ ਨਹੀਂ ਆਇਗਾ ਭਾਈ ਕਿਸੇ ਦੇ ਬਾਲਟੀ ਭਰਦੇ ਆ ਉਹ ਵੀ ਭਰ ਦਿੰਦਾ ਕੋਈ ਨਹੀਂ ਭਰ ਦਿੰਦਾ